ਅਸੀਂ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਨਹੀਂ, ਅਸੀਂ ਉਸ ਪਖੰਡਵਾਦ ਦੇ ਖਿਲਾਫ ਆ। ਇਹਨਾਂ ਦਾ ਪਿਛਲੇ ਦਿਨੀ ਇੱਕ ਏਐਸਆਈ ਸੀ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ, ਸ਼੍ਰੀ ਦੁਰਗਿਆਣਾ ਤੀਰਥ ਦੇ ਬਾਹਰ ਔਨ ਡਿਊਟੀ ਯੂਨੀਫਾਰਮ ਪਾ ਕੇ ਲੋਕਾਂ ਦੇ ਪਖੰਡ ਕਰ ਰਿਹਾ ਸੀ। ਕੀ ਉਹਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ? ਗਿਰਜਾ ਘਰ ਬਣਾਇਆ ਹੋਇਆ ਮਾਲੀ, ਕੀ ਉਹਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ? ਇੰਨੀ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਮਹਿਕਮਾ ਉਹ 'ਤੇ ਕਿਉਂ ਨਹੀਂ ਐਕਸ਼ਨ ਲੈ ਚੁੱਕਿਆ? ਹਰ ਇੱਕ ਮਹਿਕਮੇ ਦੇ ਵਿੱਚ ਇਹਨਾਂ ਨੇ ਆਪਣੇ ਬੰਦੇ ਵਾੜੇ ਹੋਏ ਨੇ, ਧਰਮ ਪਰਿਵਰਤਨ ਕਰਕੇ ਬੈਠੇ ਹੋਏ ਨੇ। ਕੋਈ ਕੁਮਾਰ ਆ, ਕੋਈ ਸਿੰਘ ਆ, ਕੋਈ ਕੌਰ ਆ।
ਵਰਦੀ ਦੇ ਵਿੱਚ ਪ੍ਰੇ ਕਰਨਾ ਗੁਨਾਹ ਸਮਝਦੇ ਹੋ?
ਬਿਲਕੁਲ ਗੁਨਾਹ ਜੀ। ਬੈਲਟ ਬੰਦ ਫੋਰਸ ਦੇ ਵਿੱਚ ਉਹਨੇ ਆਪਣੇ ਡੀਜੀ ਕੋ ਪਰਮਿਸ਼ਨ ਲਈ ਆ। ਸ਼ਰੇਆਮ ਉਹਦਾ ਕਹਿਣ ਡਿਆ ਜੀ ਮੈਂ ਦੁੱਖ ਦੂਰ ਕਰਤਾ ਆ, ਉਹ ਕੰਮ ਨਹੀਂ ਕਰ ਸਕਦਾ,
ਸੋ ਇਦਾਂ ਚੱਲ ਸਕਦਾ ਹੈ ਕਿ ਨਾਮ ਦੇ ਪਿੱਛੇ ਆਪਾਂ ਸਿੰਘ, ਕੁਮਾਰ ਜਾਂ ਸ਼ਰਮਾ ਲਗਾ ਕੇ ਮਸੀਹ ਭਾਈਚਾਰੇ ਦਾ ਪ੍ਰਚਾਰ ਕਰੀਏ?
ਬਿਲਕੁਲ ਨਹੀਂ ਕਰ ਸਕਦਾ ਜੀ। ਇਹ ਇੱਕ ਸਮਾਜ ਨੂੰ ਧੋਖਾ ਦੇ ਰਿਹਾ। ਜਿਹੜਾ ਸੰਵਿਧਾਨ ਆ ਉਹ ਹਰ ਇੱਕ ਨੂੰ ਆਗਿਆ ਦਿੰਦਾ ਆ ਕਿ ਆਪਣਾ ਧਰਮ ਪਰਿਵਰਤਨ ਕਰੇ, ਨਾਲ ਉਹੀ ਸੰਵਿਧਾਨ ਇਹ ਵੀ ਕਹਿੰਦਾ ਕਿ ਤੂੰ ਆਪਣਾ ਲੀਗਲ ਪ੍ਰੋਸੈਸ ਕਰਕੇ ਤੂੰ ਉਸ ਧਰਮ 'ਚ ਜਾ। ਅਨਲੀਗਲੀ ਇਹ ਕ੍ਰਿਸਚਨ ਬਣੇ ਹੋਏ ਨੇ, ਜਿਹੜਾ ਕਿ ਇਹਨਾਂ ਦਾ ਚੰਦ ਦਿਨਾਂ ਦੇ ਵਿੱਚ ਅਸੀਂ ਖੁਲਾਸਾ ਵੀ ਕਰਾਂਗੇ।
ਇਹ ਮਸੀਹ ਭਾਈਚਾਰੇ 'ਚ ਜਾਂਦੇ ਆ, ਕੀ ਆਪਣੇ ਲੀਗਲ ਡਾਕੂਮੈਂਟਾਂ ਦੇ ਉੱਪਰ ਨਾਮ ਚੇਂਜ ਕਰਵਾਉਂਦੇ ਨੇ?
ਬਿਲਕੁਲ ਨਹੀਂ ਕਰਾਉਂਦੇ। ਇਹੋ ਤੇ ਮੈਂ ਕਹਿ ਰਿਹਾ ਜੀ ਕਿ ਇਹ ਲੀਗਲ ਪ੍ਰੋਸੈਸ ਕੁਛ ਨਹੀਂ ਚੇਂਜ ਕਰਦੇ, ਇਹ ਗੌਰਮੈਂਟ ਕੋ ਬੈਨੀਫਿਟ ਵੀ ਲਈ ਜਾ ਰਹੇ ਨੇ। ਜਿਹੜਾ ਦਸਤਾਰ ਬੰਨ੍ਹ ਕੇ ਕਰੇਗਾ ਉਹ 'ਤੇ ਆਪਾਂ ਲੀਗਲੀ ਕਾਰਵਾਈ ਕਰਾਵਾਂਗੇ, ਉਹ 'ਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਜੇ ਤੁਹਾਡੀ ਪ੍ਰੇ ਨਾ ਠੀਕ ਹੁੰਦੀ ਹੈ, ਸੀਐਮਸੀ ਬੰਦ ਕਰ ਦਿਓ। ਵੀਡੀਓ 'ਚ ਦੇਖਿਆ ਹੈ ਕਿ ਛਿੱਟਾਂ ਮਾਰ ਕੇ ਸਾਰੇ ਐਂ ਬੇਹੋਸ਼ ਹੋ ਜਾਂਦੇ ਨੇ, ਮੁੜ ਕੇ ਠੀਕ ਵੀ ਹੋ ਜਾਂਦੇ ਨੇ। ਜੇ ਤੁਸੀਂ ਇੰਨੀ ਕਰਨੀ ਵਾਲੇ ਹੋ ਤੇ ਤੁਸੀਂ ਸਾਡੇ ਕੋਲ ਹੈਗੇ ਪਖੰਡ ਤੁਸੀਂ ਕਰਦੇ ਹੋ, ਤੇ ਤੁਸੀਂ ਬਾਰਡਰ ਤੇ ਜਾਓ ਨਾ, ਸੈਨਾ ਨੂੰ ਗੋਲੀ ਚਲਾਉਣ ਦੀ ਕੀ ਲੋੜ ਹੈ? ਉੱਥੇ ਜਾ ਕੇ ਛਿੱਟਾ ਦਿਓ, ਬੇਹੋਸ਼ ਕਰ ਦਿਓ ਸਾਰੇ।
ਬਾਬਾ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਤੋਂ ਆ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਮਸੀਹ ਭਾਈਚਾਰੇ ਦੇ ਉੱਤੇ ਸਵਾਲ ਚੁੱਕ ਰਹੇ ਨੇ ਕਿ ਜੋ ਇਹਨਾਂ ਦੇ ਵਿੱਚ ਪਖੰਡਵਾਦ ਚੱਲ ਰਿਹਾ ਆ, ਉਸ ਨੂੰ ਕਿੱਦਾਂ ਸਹੀ ਕੀਤਾ ਜਾਏਗਾ, ਉਸ ਨੂੰ ਕਿੱਦਾਂ ਠੱਲ ਪਾਈ ਜਾਏਗੀ। ਉਸ ਨੂੰ ਲੈ ਕੇ ਲਗਾਤਾਰ ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ। ਸੋ ਹੁਣ ਉਹਨਾਂ ਦੀ ਹਮਾਇਤ ਦੇ ਵਿੱਚ ਹਿੰਦੂ ਜਥੇਬੰਦੀਆਂ ਵੀ ਪਹੁੰਚੀਆਂ ਨੇ, ਜੋ ਕਹਿ ਲਈਏ ਅੱਜ ਪ੍ਰੈਸ ਵਾਰਤਾ ਕੀਤੀ ਗਈ। ਸੋ ਗੱਲਬਾਤ ਕਰਦੇ ਆ ਇਹਨਾਂ ਨਾਲ। ਸਭ ਤੋਂ ਪਹਿਲਾਂ ਜੀ ਸਵਾਗਤ ਕਰਦੇ ਆ ਤੁਹਾਡਾ scroll punjab ਤੇ ਜੀ।
ਧੰਨਵਾਦ ਜੀ।
ਕੀ ਨਾਮ ਤੁਹਾਡਾ?
ਮੈਂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ, ਸ਼ੰਕਰਾਚਾਰਿਆ ਪ੍ਰਦੇਸ਼ Punjab ਪ੍ਰਮੁੱਖ, ਕਾਲੀ ਸੈਨਾ ਰਾਸ਼ਟਰੀ ਮਹਾਸਚਿਵ।
ਸੋ ਹੁਣ ਕਹਿ ਲਈਏ ਕਿ ਬਾਬਾ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵੱਲੋਂ ਲਗਾਤਾਰ ਮਸੀਹ ਭਾਈਚਾਰੇ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਕਿ ਜੋ ਪੰਜਾਬ ਦੇ ਵਿੱਚ ਪਖੰਡਵਾਦ ਚੱਲ ਰਿਹਾ, ਜੋ ਇਹਨਾਂ ਵੱਲੋਂ ਫਾਇਰ ਕੀਤਾ ਜਾਂਦਾ ਹੈ, ਬੰਦਾ ਤੜਫਦਾ ਆ, ਇਹ ਚੀਜ਼ਾਂ ਜੋ ਹੁੰਦੀਆਂ ਇਹਨਾਂ ਨੂੰ ਪਖੰਡਵਾਦ ਦੱਸਿਆ ਗਿਆ। ਸੋ ਤੁਸੀਂ ਇਸ ਚੀਜ਼ ਦੇ ਵਿੱਚ ਕਿੰਨੀ ਕੁ ਸੱਚਾਈ ਸਮਝਦੇ ਹੋ ਜਾਂ ਕੀ ਸਮਝਦੇ ਹੋ?
ਮੈਂ ਇਹ ਪਹਿਲਾਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਅਸੀਂ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਨਹੀਂ, ਅਸੀਂ ਉਸ ਪਖੰਡਵਾਦ ਦੇ ਖਿਲਾਫ ਹਾਂ।
ਆਪਾਂ ਪਖੰਡਵਾਦ ਦੇ ਖਿਲਾਫ ਆ। ਬਾਬਾ ਗੁਰਪ੍ਰੀਤ ਸਿੰਘ ਜੀ ਵੀ ਪਖੰਡਵਾਦ ਦੇ ਖਿਲਾਫ ਚੱਲੇ ਨੇ। ਸਭ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਇਹਨਾਂ ਦਾ ਪਿਛਲੇ ਦਿਨੀ ਇੱਕ ਏਐਸਆਈ ਸੀ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ, ਸ਼੍ਰੀ ਦੁਰਗਿਆਣਾ ਤੀਰਥ ਦੇ ਬਾਹਰ ਔਨ ਡਿਊਟੀ ਯੂਨੀਫਾਰਮ ਪਾ ਕੇ ਲੋਕਾਂ ਦੇ ਪਖੰਡ ਕਰ ਰਿਹਾ ਸੀ। ਕੀ ਉਹਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ? ਉਹਨੇ ਜਦੋਂ ਧਰਮ ਪਰਿਵਰਤਨ ਕੀਤਾ ਆ, ਉਹਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ? ਫਿਰ ਉਹਨੇ ਜਿਹੜੀ ਇੱਕ ਮਸਜਿਦ ਆਪਣਾ ਗਿਰਜਾ ਘਰ ਬਣਾਇਆ ਹੋਇਆ ਮਾਲੀ, ਕੀ ਉਹਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ? ਤੇ ਮਹਿਕਮੇ ਇੰਨੀ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਮਹਿਕਮਾ ਉਹ 'ਤੇ ਕਿਉਂ ਨਹੀਂ ਐਕਸ਼ਨ ਲੈ ਚੁੱਕਿਆ? ਉਹਦਾ ਕਾਰਨ ਇਹ ਆ ਕਿ ਮਹਿਕਮੇ, ਹਰ ਇੱਕ ਮਹਿਕਮੇ ਦੇ ਵਿੱਚ ਇਹਨਾਂ ਨੇ ਆਪਣੇ ਬੰਦੇ ਵਾੜੇ ਹੋਏ ਨੇ, ਧਰਮ ਪਰਿਵਰਤਨ ਕਰਕੇ ਬੈਠੇ ਹੋਏ ਨੇ। ਕੋਈ ਕੁਮਾਰ ਆ, ਕੋਈ ਸਿੰਘ ਆ, ਕੋਈ ਕੌਰ ਆ, ਕਿ ਉਹ ਇਹਨਾਂ ਦੀ ਮਦਦ ਕਰਦੇ ਨੇ।
ਸਰ, ਤੁਸੀਂ ਤਾਂ ਜ਼ਿਕਰ ਕੀਤਾ ਕਿ ਉਹ ਵਰਦੀ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ ਜੀ, ਮਤਲਬ ਉਹਨਾਂ ਦੇ ਵਿੱਚ ਇਹ ਚੀਜ਼ ਕਹਿੰਦੇ ਕਿ ਆਪਾਂ ਪ੍ਰੇ ਕਰਦੇ ਹਾਂ ਕਿਸੇ ਦੇ ਲਈ ਕਿ ਉਹ ਠੀਕ ਹੋ ਜੇ। ਵਰਦੀ ਦੇ ਵਿੱਚ ਪ੍ਰੇ ਕਰਨਾ ਗੁਨਾਹ ਸਮਝਦੇ ਹੋ?
ਬਿਲਕੁਲ ਗੁਨਾਹ ਜੀ। ਬੈਲਟ ਬੰਦ ਫੋਰਸ ਦੇ ਵਿੱਚ ਉਹਨੇ ਆਪਣੇ ਡੀਜੀ ਕੋ ਪਰਮਿਸ਼ਨ ਲਈ ਆ। ਇੱਕ ਪੀਪੀਆਰ ਦਾ ਫਿਕਰਾ ਹੈਗਾ ਆ, ਉਹਦੇ ਤਹਿਤ ਡੀਜੀਪੀ ਪਰਮਿਸ਼ਨ ਦਿੰਦਾ ਆ ਕਿ ਆਪਣੀ ਡਿਊਟੀ ਤੋਂ ਇਲਾਵਾ ਅਸੀਂ ਮੰਨ ਲਓ ਸਕੂਟਰ ਖਰੀਦਦੇ ਆ, ਕੋਈ ਵੀ ਚੀਜ਼ ਖਰੀਦਦੇ ਆ, ਉਹਨੂੰ ਪਰਮਿਸ਼ਨ ਲੈਣੀ ਪੈਂਦੀ ਆ। ਠੀਕ ਆ, ਉਹਦਾ ਫੰਡਾਮੈਂਟਲ ਰਾਈਟ ਹੈਗਾ ਆਪਣਾ ਗੁਰਦੁਆਰਾ ਸਾਹਿਬ ਜਾਵੇ, ਮੰਦਰੇ ਜਾਵੇ, ਗਿਰਜੇ ਜਾਵੇ, ਮਸਜਿਦ ਜਾਵੇ, ਉਹ ਉਹਦਾ ਆਪਣਾ, ਪਰ ਉਹ ਕਿਸੇ ਦੇ ਪ੍ਰੇਅਰ ਨਹੀਂ ਕਰ ਸਕਦਾ।
ਵਰਦੀ 'ਚ
ਵਰ on duty duty on duty ਨਹੀਂ ਕਰ ਸਕਦਾ। ਫਿਰ ਸ਼ਰੇਆਮ ਉਹਦਾ ਕਹਿਣ ਡਿਆ ਜੀ ਮੈਂ ਦੁੱਖ ਦੂਰ ਕਰਤਾ ਆ, ਉਹ ਕੰਮ ਨਹੀਂ ਕਰ ਸਕਦਾ, ਨਾ ਹੀ ਉਹਨੂੰ ਮਹਿਕਮਾ ਇਸ ਚੀਜ਼ ਨੂੰ ਅਲਾਊ ਕਰਦਾ ਹੈ।
ਅੱਛਾ, ਸਵਾਲ ਹੁਣ ਇਹ ਵੀ ਹੈਗਾ, ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਹੋ ਗਏ ਜਾਂ ਸਿੱਖ ਭਾਈਚਾਰੇ ਦੇ ਲੋਕ ਹੋ ਗਏ ਜੋ ਕਨਵਰਟ ਹੋ ਕੇ ਮਸੀਹ ਭਾਈਚਾਰੇ 'ਚ ਜਾ ਰਹੇ ਨੇ, ਕਿ ਉਹ ਨਾਮ ਦੇ ਪਿੱਛੇ ਕੁਮਾਰ ਜਾਂ ਸਿੰਘ ਇੱਦਾਂ ਹੀ ਲਗਾ ਸਕਦੇ ਨੇ? ਕਿਉਂਕਿ ਕਾਫੀ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੇ ਦਸਤਾਰਾਂ ਵੀ ਸਜਾਈਆਂ ਨੇ, ਪਾਸਟਰ ਬਣੇ ਆ। ਸੋ ਇੱਦਾਂ ਚੱਲ ਸਕਦਾ ਹੈ ਕਿ ਨਾਮ ਦੇ ਪਿੱਛੇ ਆਪਾਂ ਸਿੰਘ, ਕੁਮਾਰ ਜਾਂ ਸ਼ਰਮਾ ਲਗਾ ਕੇ ਮਸੀਹ ਭਾਈਚਾਰੇ ਦਾ ਪ੍ਰਚਾਰ ਕਰੀਏ?
ਬਿਲਕੁਲ ਨਹੀਂ ਕਰ ਸਕਦਾ ਜੀ। ਇਹ ਇੱਕ ਸਮਾਜ ਨੂੰ ਧੋਖਾ ਦੇ ਰਿਹਾ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਵੇਖਣ ਦੀ ਲੋੜ ਆ ਕਿ ਉਹਨੇ ਲੀਗਲੀ ਆਪਣਾ ਧਰਮ ਪਰਿਵਰਤਨ ਕੀਤਾ ਕਿ ਨਹੀਂ ਕੀਤਾ। ਜੇ ਉਹਨੇ ਲੀਗਲੀ ਧਰਮ ਪਰਿਵਰਤਨ ਕੀਤਾ ਆ, ਫਿਰ ਇਹ ਜਿਹੜਾ ਸੰਵਿਧਾਨ ਆ ਉਹ ਹਰ ਇੱਕ ਨੂੰ ਆਗਿਆ ਦਿੰਦਾ ਆ ਕਿ ਆਪਣਾ ਧਰਮ ਪਰਿਵਰਤਨ ਕਰੇ। ਨਾਲ ਉਹੀ ਸੰਵਿਧਾਨ ਇਹ ਵੀ ਕਹਿੰਦਾ ਕਿ ਤੂੰ ਆਪਣਾ ਲੀਗਲ ਪ੍ਰੋਸੈਸ ਕਰਕੇ ਤੂੰ ਉਸ ਧਰਮ 'ਚ ਜਾ। ਇਹਨਾਂ ਨੇ ਕਿਸੇ ਨੇ ਲੀਗਲੀ ਪ੍ਰੋਸੈਸ ਨਹੀਂ ਫੋਲੋ ਕੀਤਾ, ਅਨਲੀਗਲੀ ਇਹ ਕ੍ਰਿਸਚਨ ਬਣੇ ਹੋਏ ਨੇ, ਜਿਹੜਾ ਕਿ ਇਹਨਾਂ ਦਾ ਚੰਦ ਦਿਨਾਂ ਦੇ ਵਿੱਚ ਅਸੀਂ ਖੁਲਾਸਾ ਵੀ ਕਰਾਂਗੇ।
ਪਰ ਸਵਾਲ ਇਹ ਵੀ ਹੈ ਕਿ ਜੇਕਰ ਇਹ ਮਸੀਹ ਭਾਈਚਾਰੇ 'ਚ ਜਾਂਦੇ ਆ, ਕੀ ਆਪਣੇ ਲੀਗਲ ਡਾਕੂਮੈਂਟਾਂ ਦੇ ਉੱਪਰ ਨਾਮ ਚੇਂਜ ਕਰਵਾਉਂਦੇ ਨੇ?
ਬਿਲਕੁਲ ਨਹੀਂ ਕਰਾਉਂਦੇ। ਇਹੋ ਤੇ ਮੈਂ ਕਹਿ ਰਿਹਾ ਜੀ ਕਿ ਇਹ ਲੀਗਲ ਪ੍ਰੋਸੈਸ ਕੁਛ ਨਹੀਂ ਚੇਂਜ ਕਰਦੇ। ਇਹ ਗੌਰਮੈਂਟ ਕੋ ਬੈਨੀਫਿਟ ਵੀ ਲਈ ਜਾ ਰਹੇ ਨੇ। ਜਿਹੜੇ ਸਿੰਘ ਪੱਗ ਬੰਨ੍ਹ ਕੇ ਕਰਦੇ ਨੇ, ਉਹ ਵੀ ਇੱਕ ਧੋਖਾ ਆ, ਉਹ ਸਿੱਖ ਸਮਾਜ ਦੇ ਨਾਲ ਧੋਖਾ ਆ। ਜਿਹੜੇ ਸ਼ਰਮਾ ਹਿੰਦੂ ਕੁਮਾਰ ਨੇ, ਉਹ ਹਿੰਦੂ ਸਮਾਜ ਨਾਲ ਧੋਖਾ ਕਰ ਰਹੇ ਨੇ। ਠੀਕ ਹੈ ਜੀ, ਤੁਸੀਂ ਆਪਣਾ ਧਰਮ ਪਰਿਵਰਤਨ ਕੀਤਾ, ਆਪਣੇ ਮਗਰ ਮਸੀਹ ਲਾਓ,
ਸੋ ਜਿਸ ਤਰੀਕੇ ਨਾਲ ਮੈਂ ਗੱਲ ਕਰਾਂ, Punjab ਦੇ ਵਿੱਚ ਖਾਸ ਕਰਕੇ ਪਹਿਨਾਵੇ ਤੋਂ ਜਾਣਿਆ ਜਾਂਦਾ। ਜੇਕਰ ਮੈਂ ਦਸਤਾਰ ਸਜਾਈ ਹੈ ਤਾਂ ਮੈਂ ਸਿੱਖ ਆ, ਜੇਕਰ ਤੁਸੀਂ ਟਿੱਕਾ ਲਗਾਇਆ ਤਾਂ ਤੁਸੀਂ ਹਿੰਦੂ ਧਰਮ, ਸਨਾਤਨ ਧਰਮ ਤੋਂ ਆਪਣਾ ਜਿਹੜਾ ਆ ਬਿਲੋਂਗ ਕਰਦੇ ਹੋ। ਸੋ ਹਰ ਇੱਕ ਧਰਮ ਦਾ ਆਪਣਾ ਹੈਗਾ ਆ, ਪਰ ਜਿਸ ਤਰੀਕੇ ਨਾਲ ਉਹ ਮਸੀਹ ਭਾਈਚਾਰੇ ਨਾਲ ਸੰਬੰਧ ਰੱਖ ਕੇ, ਸਿਰ ਤੇ ਦਸਤਾਰ ਰੱਖ ਕੇ ਪਹਿਨਾਵਾ ਕੋਈ ਹੋਰ ਆ, ਪ੍ਰਚਾਰ ਕਿਸੇ ਹੋਰ ਧਰਮ ਦਾ, ਸੋ ਲੱਗਦਾ ਨਹੀਂ ਇਸ ਤਰੀਕੇ ਨਾਲ ਜਿਹੜੇ ਇਹਨਾਂ ਤੇ ਜਿਹੜਾ ਸਾਂਝੇ ਆ ਉਹ ਕੱਸਣਾ ਚਾਹੀਦਾ ਇਹਨਾਂ ਨੂੰ?
ਮੈਂ ਜੀ ਮੈਂ ਤੇ ਬੇਨਤੀ ਕਰਾਂਗਾ, ਅੱਜ ਬਾਬਾ ਮੇਜਰ ਸਿੰਘ ਹਣੀ ਵੀ ਬੈਠੇ ਆ, ਸਾਰੇ ਆ ਕੇ ਜਥੇਬੰਦੀਆਂ ਬੈਠੀਆਂ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਦਸਤਾਰ ਬੰਨ੍ਹ ਕੇ ਕਰੇਗਾ ਉਹ 'ਤੇ ਆਪਾਂ ਲੀਗਲੀ ਕਾਰਵਾਈ ਕਰਾਵਾਂਗੇ, ਉਹ 'ਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਸਿਰ ਤੇ ਦਸਤਾਰ ਬੰਨ੍ਹ ਕੇ ਕਿ ਆਪਾਂ ਕ੍ਰਿਸਚਨ ਭਾਈਚਾਰੇ ਦਾ ਪ੍ਰਚਾਰ ਕਰ ਰਹੇ ਹਾਂ, ਕਿ ਉਸ ਚੀਜ਼ 'ਤੇ ਵੀ ਪਰਚਾ ਹੋਣਾ ਚਾਹੀਦਾ ਵੀ ਇਹਨਾਂ ਨੇ ਲੀਗਲੀ ਆਪਣਾ ਧਰਮ ਪਰਿਵਰਤਨ ਕੀਤਾ ਹੈ ਕਿ ਨਹੀਂ ਕੀਤਾ।
ਹੁਣ ਤੁਹਾਡੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ ਬਾਬਾ ਮੇਜਰ ਸਿੰਘ ਹੋਣਾ ਨਾਲ, ਬਾਬਾ ਗੁਰਪ੍ਰੀਤ ਸਿੰਘ ਹੋਣਾ ਨੂੰ। ਸਤਾਈ ਤਰੀਕ ਦਾ ਪ੍ਰੋਗਰਾਮ ਵੀ ਉਲੀਕਿਆ ਗਿਆ, ਸੋ ਉਹਦੇ ਬਾਰੇ ਦੱਸ ਦਿਓ ਕੀ ਹੈਗਾ।
ਸਤਾਈ ਤਰੀਕ ਨੂੰ ਸਵੇਰੇ ਅੱਠ ਵਜੇ ਗੋਲਡਨ ਗੇਟ ਇਕੱਠੇ ਹੋਵਾਂਗੇ ਜੀ। ਬਾਬਾ ਗੁਰਪ੍ਰੀਤ ਸਿੰਘ ਜੀ ਨੂੰ ਅਸੀਂ ਹਮਾਇਤ ਕਰਦੇ ਹਾਂ ਪੂਰੇ ਸਮਾਜ ਵੱਲੋਂ। ਉਸ ਤੋਂ ਬਾਅਦ ਅਸੀਂ ਇੱਥੋਂ ਇਕੱਠੇ ਹੋ ਕੇ ਸਿੱਧਾ ਬੀ ਐਮ ਸੀ ਚੌਕ ਜਲੰਧਰ ਜਾਵਾਂਗੇ, ਉੱਥੇ ਅਣਮਿੱਥੇ ਲਈ ਧਰਨਾ ਲਾਵਾਂਗੇ।
ਉੱਥੇ ਪੱਕੇ ਪੱਕੇ ਮੋਰਚੇ ਰਹਿਣਗੇ ਜੀ?
ਪੱਕੇ ਮੋਰਚੇ ਰਹਿਣਗੇ ਜਿੰਨਾ ਚਿਰ ਬਾਬਾ ਤੇ ਉਹ ਪਰਚਾ ਕੈਂਸਲ ਨਹੀਂ ਹੁੰਦਾ ਤੇ ਜਿਨ੍ਹਾਂ ਦੇ ਖਿਲਾਫ ਪਰਚੇ ਬਾਰੇ ਕਿਹਾ ਉਹਨਾਂ ਦੇ ਖਿਲਾਫ ਪਰਚਾ ਦਰਜ ਨਹੀਂ ਹੁੰਦਾ, ਉਹਦੀ ਅਰੈਸਟ ਨਹੀਂ ਪੈਂਦੀ, ਅਸੀਂ ਜਾਵਾਂਗੇ।
ਕਿਹਦੇ ਖਿਲਾਫ ਜਿਹੜਾ ਹੈ ਪਰਚੇ ਦੀ ਮੰਗ ਕੀਤੀ ਹੈ?
ਬਾਬਾ ਨਰੂਲਾ ਜੀ ਦੇ, ਅੰਕੁਰ ਨਰੂਲਾ ਜੀ ਦੇ ਖਿਲਾਫ।
ਅੰਕੁਰ ਨਰੂਲਾ। ਧੰਨਵਾਦ ਜੀ, ਧੰਨਵਾਦ। ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਰਾਜ ਕੁਮਾਰ ਸ਼ਰਮਾ, ਧਰਮ ਜਾਗਰਣ ਪ੍ਰਮੁੱਖ ਹੈ ਆਰਐਸਐਸ ਤੋਂ। ਔਰ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਵਾ ਬਹੁਤ ਮੰਦਭਾਗੀਆਂ। ਇਸ ਪੂਰਾ ਸਮਾਜ ਇਸ ਕੰਮ 'ਚ ਲੱਗਾ ਹੈ ਔਰ ਜਿਹੜਾ ਕੰਮ ਸਾਨੂੰ ਦਸ ਸਾਲ ਪਹਿਲਾਂ ਕਰਨਾ ਚਾਹੀਦਾ ਸੀ, ਚਲੋ ਲੋਕੀ ਜਾਗੇ ਨੇ, ਬਿਲਕੁਲ ਜਾਗਰੂਕ ਹੋਏ ਨੇ ਔਰ ਲੋਕਾਂ ਨੂੰ ਇਹ ਮਹਿਸੂਸ ਹੋਣ ਲੱਗ ਪਿਆ ਕਿ ਲੋਕ ਪਖੰਡ ਕਰਦੇ ਨੇ ਔਰ ਧਰਮ ਦੇ ਨਾਂ 'ਤੇ, ਧਰਮਾਂਤਰਾਂ ਦੇ ਨਾਂ 'ਤੇ ਸਾਰਾ ਇਹ ਕਾਰਵਾਈ ਚੱਲ ਰਹੀ ਹੈ। ਔਰ ਇਹਨਾਂ ਦਾ ਜਿਹੜਾ ਦੇਖੋ ਧਰਮ ਪਰਿਵਰਤਨ ਕਰਨ ਪਰ ਬਾਏ ਲਾ, ਕਿਉਂਕਿ ਇੱਕ ਸਾਲ ਇਹਨਾਂ ਨੂੰ ਇੱਕ ਡੇਢ ਸਾਲ ਰੈਗੂਲਰ ਇਹਨਾਂ ਨੂੰ ਉੱਥੇ ਜਾਣਾ ਪੈਂਦਾ, ਠੀਕ ਹੈ ਜੀ। ਉੱਥੇ ਗਿਰਜੇ ਜਾ ਕੇ ਉਸ ਤੋਂ ਬਾਅਦ ਇਹਨਾਂ ਨੂੰ ਲੀਗਲ ਪ੍ਰੋਸੈਸ ਹੁੰਦਾ, ਬਾਅਦ 'ਚ ਇਹਨਾਂ ਦਾ ਬਪਤਿਸਮਾ ਹੁੰਦਾ। ਲੇਕਿਨ ਇਹ ਲੋਕ ਜਿਹੜੇ ਭੋਲੇ ਭਾਲੇ ਲੋਕ ਨੇ ਬਾਰਡਰ ਏਰੀਏ ਦੇ, ਜਿਨ੍ਹਾਂ ਨੂੰ ਪਤਾ ਵਿਚਾਰਿਆਂ ਨੂੰ ਕੁਛ ਨਹੀਂ, ਅਨਪੜ੍ਹ ਲੋਕ ਨੇ, ਉਹਨਾਂ ਕੋਲ ਜਾ ਕੇ ਤੇਰੇ ਵਾਸਤੇ ਪ੍ਰੇ ਕਰਾਂਗੇ, ਤੇਰੇ ਵਾਸਤੇ ਉਹ ਕਰਾਂਗੇ। ਜੇ ਤੁਹਾਡੀ ਪ੍ਰੇ ਨਾ ਠੀਕ ਹੁੰਦੀ ਹੈ, ਸੀ ਐਮ ਸੀ ਬੰਦ ਕਰ ਦਿਓ। ਸੀ ਐਮ ਸੀ ਹਸਪੀਟਲ ਉਹਨਾਂ ਦਾ ਹੀ ਹੈ,
ਫਿਰ ਤੇ ਪਿੰਗਲਵਾੜੇ ਦੇ ਵਿੱਚ ਇੰਨੇ ਲੋਕ ਉੱਥੇ ਬਿਮਾਰ ਪਏ, ਹਸਪਤਾਲਾਂ ਦੇ ਵਿੱਚ ਇੰਨੇ ਪਏ, ਉਹਨਾਂ ਨੂੰ ਠੀਕ ਕਰਨ।
ਉਹਨਾਂ ਦੀ ਸੇਵਾ ਕਰਨ, ਉਹਨਾਂ ਨੂੰ ਠੀਕ ਕਰਨ। ਇਹ ਬਿਲਕੁਲ ਪਖੰਡ ਕਰਦੇ ਨੇ। ਔਰ ਲੋਕ ਤੁਸੀਂ ਦੇਖਿਆ ਵੀਡੀਓ ਦੇਖਿਆ ਹੈ ਕਿ ਛਿੱਟਾਂ ਮਾਰ ਕੇ ਸਾਰੇ ਐਂ ਬੇਹੋਸ਼ ਹੋ ਜਾਂਦੇ ਨੇ, ਮੁੜ ਕੇ ਠੀਕ ਵੀ ਹੋ ਜਾਂਦੇ ਨੇ। ਜੇ ਤੁਸੀਂ ਇੰਨੀ ਕਰਨੀ ਵਾਲੇ ਹੋ ਤੇ ਤੁਸੀਂ ਸਾਡੇ ਕੋਲ ਹੈਗੇ ਪਖੰਡ ਤੁਸੀਂ ਕਰਦੇ ਹੋ, ਤੇ ਤੁਸੀਂ ਬਾਰਡਰ 'ਤੇ ਜਾਓ ਨਾ, ਸੈਨਾ ਨੂੰ ਗੋਲੀ ਚਲਾਉਣ ਦੀ ਕੀ ਲੋੜ ਹੈ? ਉੱਥੇ ਜਾ ਕੇ ਛਿੱਟਾ ਦਿਓ, ਬੇਹੋਸ਼ ਕਰ ਦਿਓ ਸਾਰੇ। ਮਤਲਬ ਇਹ ਪਖੰਡਵਾਦ ਹੈ ਔਰ ਪਖੰਡਵਾਦ ਇਹਦਾ ਖਤਮ ਹੋਣਾ ਚਾਹੀਦਾ। ਹੁਣ ਲੋਕ ਉਜਾਗਰ ਹੋ ਗਏ ਨੇ, ਜਿਸ ਕਰਕੇ ਸਾਰਾ ਸੰਗਠਨ ਸ਼ੁਰੂ ਇਕੱਠੇ ਹੋਏ ਨੇ ਔਰ ਉਹ ਸੰਗਠਨ ਸਤਾਈ ਤਰੀਕ ਨੂੰ ਆਪਾਂ ਸਾਰੇ ਇੱਥੋਂ ਅੱਠ ਵਜੇ ਰਵਾਨਗੀ ਕਰਾਂਗੇ ਗੇਟ ਤੋਂ ਔਰ ਜਲੰਧਰ ਬੀ ਐਮ ਸੀ ਚੌਂਕ 'ਚ ਧਰਨਾ ਦਿਆਂਗੇ। ਦੇਖੋ, ਨਜਾਇਜ਼ ਜਿਹੜਾ ਬੰਦਾ ਇੱਕ ਨਜਾਇਜ਼ ਬੰਦੇ ਨੂੰ ਕਹਿੰਦਾ ਹੈ, ਉਹਦੇ ਵਾਸਤੇ ਉਹਨੂੰ ਉਲਟਾ ਮੁਲਾਜ਼ਮ ਜਿਹੜੇ ਪਰਚਾ ਉਹਨਾਂ 'ਤੇ ਦੇ ਦਿੰਦੇ ਆ ਔਰ ਜਿਹੜੇ ਦੋਸ਼ੀ ਨੇ ਉਹ ਤੁਰੇ ਫਿਰਦੇ ਨੇ।
ਮਤਲਬ ਬਹੁਤ ਪਤਾ ਨਹੀਂ ਕੀ ਕਿਹੋ ਜਿਹੀ ਸਿਆਸਤ ਹੈ, ਕਿਹੋ ਜਿਹੀ ਰਾਜਨੀਤੀ ਹੈ। ਇਹ ਰਾਜਨੀਤੀ ਉੱਪਰ ਉੱਠ ਕੇ ਸਾਨੂੰ ਕਰਨਾ ਪਏਗਾ ਕੁਛ ਨਾ ਕੁਛ, ਔਰ ਸਾਰੇ ਸਮਾਜ ਨੂੰ ਹਿੰਦੂ ਸੰਗਠਨ ਸਾਰੇ ਨਾਲ ਨੇ, ਔਰ ਉਸ ਦਿਨ ਹਿੰਦੂ ਸੰਗਠਨ ਸਾਰੇ ਨਾਲ ਜਾਣਗੇ।
ਸੋ ਕਹਿ ਲਈਏ ਕਿ ਹੁਣ ਸਤਾਈ ਤਰੀਕ ਨੂੰ ਜਲੰਧਰ ਦੇ ਵਿੱਚ ਬੀਐਮਸੀ ਚੌਂਕ 'ਚ ਪੱਕੇ ਘਿਰਾਓ ਕੀਤੇ ਜਾਣੇ ਆ, ਮੋਰਚਾਬੰਦੀ ਹੋਏਗੀ ਉਸ ਜਗ੍ਹਾ ਤੇ। ਮੰਗ ਇਹ ਹੈਗੀ ਆ ਕਿ ਅੰਕੁਰ ਨਰੂਲਾ ਦੇ ਖਿਲਾਫ ਜਿਹੜੇ ਆ ਪਰਚੇ ਦਰਜ ਕੀਤੇ ਜਾਣ ਅਤੇ ਬਾਬਾ ਗੁਰਪ੍ਰੀਤ ਸਿੰਘ ਹੋਣਾ ਤੇ ਜੋ ਪਰਚੇ ਕੀਤੇ ਗਏ ਨੇ ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਸੋ ਹੁਣ ਇਹ ਮੰਗ ਹੈਗੀ ਆ, ਸਤਾਈ ਤਰੀਕ ਨੂੰ ਹਿੰਦੂ ਸੰਗਠਨ ਵੀ ਜਿਹੜਾ ਆ ਇਸ ਦੇ ਵਿੱਚ ਹਮਾਇਤ ਕਰੇਗਾ ਅਤੇ ਜਲੰਧਰ ਨੂੰ ਗੋਲਡਨ ਗੇਟ ਤੋਂ ਸਵੇਰੇ ਅੱਠ ਵਜੇ ਰਵਾਨਗੀ ਕੀਤੀ ਜਾਏਗੀ। ਸੋ ਦੇਖਦੇ ਆ ਪ੍ਰਸ਼ਾਸਨ ਇਸ ਦੇ ਉੱਪਰ ਕੀ ਧਿਆਨ ਦਿੰਦਾ ਹੈ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।